ਮੈਂ ਅ, ਰਵਿੰਦਰ ਸਿੰਘ ਰਵੀ, ਜਿਹੜਾ ਇੱਥੇ ਦਾ ਮੈਂ ਕੌ- ਕੌਂਸਲਰ ਹਾਂ, ਤੇ ਸਾਡੇ ਮਹੱਲੇ ਦੇ ਵਿੱਚ ਹੁਣ ਇੱਕ ਗੰਭੀਰ ਸਮੱਸਿਆ ਬਣ ਗਈ ਆ ਰੇਲਵੇ ਦੇ ਰਸਤੇ ਦੀ, ਜੋ ਕਾਫੀ ਸਾਲ ਤੋਂ ਸਾਨੂੰ ਇਹ, ਧੋਖੇ ਵਿੱਚ ਰੱਖਿਆ ਜਾ ਰਿਹਾ। ਜਦੋਂ ਕੇਂਦਰ ਦੀਆਂ ਇਲੈਕਸ਼ਨਾਂ ਸੀਗੀਆਂ ਤੇ ਉਦੋਂ ਇੱਥੇ ਦੋ ਉਦਘਾਟਨ ਕੀਤੇ ਗਏ ਸੀ ਸਟੇਸ਼ਨ ਤੇ। ਇੱਕ ਸਾਡਾ ਚਾਰ ਸੌ ਨੌਂ ਉੱਨੀ ਬਟਾ ਵੀਹ ਅੰਡਰਪਾਸ ਸੀਗਾ ਇੱਥੇ, ਇਸੇ ਇੱਥੋਂ ਹੀ ਅੰਡਰਪਾਸ ਬਣਨਾ ਸੀਗਾ, ਤੇ ਦੂਸਰਾ ਉਹ ਜਿਹੜਾ ਸਾਡਾ ਖੇੜਾ ਰੋਡ ਦਾ ਫਾਟਕ ਓਵਰ ਬ੍ਰਿਜ ਦਾ, ਉਦੋਂ ਮਾਨਨੀ ਸੋਮ ਪ੍ਰਕਾਸ਼ ਜੀ ਰਾਜ ਮੰਤਰੀ ਸੀਗੇ, ਉਹਨਾਂ ਨੇ ਉਦਘਾਟਨ ਕੀਤੇ ਸੀਗੇ ਤੇ ਮੈਡਮ ਡੀਆਰਐਮ ਸੀਗੀ, ਉਹ ਵੀ ਉੱਥੇ ਸੀਗੇ। ਉਸ ਵੇਲੇ ਦੱਸਿਆ ਗਿਆ ਸੀਗਾ ਵੀ ਇਹ ਇੱਕ ਮਹੀਨੇ ਦੇ ਵਿੱਚ ਕੰਮ ਸ਼ੁਰੂ ਹੋ ਜਾਊਗਾ, ਜੋ ਕਿ ਅੱਜ ਸਾਲ ਤੋਂ ਉੱਪਰ ਹੋ ਗਿਆ। ਕੰਮ ਤਾਂ ਉਹਨਾਂ ਨੇ ਕੀ ਸ਼ੁਰੂ ਕਰਨਾ ਸੀਗਾ ਵੀ ਲੋਕਤੰਤਰ ਆ, ਲੋਕਾਂ ਨੂੰ ਵੋਟਾਂ ਪਾਉਣ ਦਾ ਹੱਕ ਆ, ਹਾਰ ਜਿੱਤ ਬਣੀ ਆ। ਤੇ ਉਹ ਮੈਨੂੰ ਨਹੀਂ ਸਮਝ ਆ ਰਿਹਾ, ਹੁਣ ਕੁਝ ਦਿਨ ਪਹਿਲਾਂ ਵੀ ਸੋਮ ਪ੍ਰਕਾਸ਼ ਜੀ ਅ, ਰੇਲ ਮੰਤਰੀ ਜਿਹੜੇ ਹੈਗੇ ਆ ਕੇਂਦਰ 'ਚ, ਉਹਨਾਂ ਨੂੰ ਮਿਲ ਕੇ ਆਏ ਆ ਵੀ ਗੋਬਿੰਦਪੁਰੇ ਨਾਲ ਵਿਤਕਰਾ ਕਿਉਂ ਕੀਤਾ ਜਾ ਰਿਹਾ, ਵੀ ਗੋਬਿੰਦਪੁਰੇ ਦੇ ਵਿੱਚ ਜਿਹੜਾ ਇਹ ਰਸਤਾ ਆ ਸਕੂਲ ਦੇ ਸਾਹਮਣੇ, ਸਰਕਾਰੀ ਸਕੂਲ ਦੇ ਬੱਚੇ ਰੋਜ਼ ਇੱਧਰ ਦੀ ਆਉਂਦੇ ਆ, ਛੁੱਟੀ ਵੇਲੇ ਇੱਥੇ ਦੀ ਜਾਂਦੇ ਆ। ਸਾਡੇ ਮਹੱਲੇ ਦੇ ਜਿਹੜੇ ਬਜ਼ੁਰਗ ਆ, ਰੋਜ਼ ਰੋਜ਼ਗਾਰ ਲਈ ਸਵੇਰੇ ਜਾਂਦੇ ਆਉਂਦੇ ਆ। ਇਹ ਜਿਹੜਾ ਰਸਤਾ ਸਾਡਾ ਮੇਨ ਆ। ਦੂਸਰਾ ਸਾਡਾ ਸ਼ਮਸ਼ਾਨ ਘਾਟ ਲਈ ਰਸਤਾ, ਉਹ ਕਾਫੀ ਅ, ਸਮੇਂ ਤੋਂ, ਮਤਲਬ ਕਿ ਉੱਥੋਂ ਘੱਟੋ ਘੱਟ ਮੈਂ ਕਹਿੰਦਾ ਪੰਜਾਹ ਸੱਠ ਸਾਲ ਹੋ ਗਏ ਆ ਵੀ ਅਸੀਂ ਉੱਥੋਂ ਲੈ ਕੇ ਅ, ਗੁਰੂ ਤੇਗ ਬਹਾਦਰ ਟਿੱਬੀ ਜਾਂਦੇ ਆ ਵੀ ਸਾਨੂੰ ਰੇਲਵੇ ਕ੍ਰੋਸਿੰਗ ਕਰਨੀ ਪੈਂਦੀ ਆ। ਅਸੀਂ ਇਸ ਗੱਲ ਦੇ ਜਾਣੂ ਆ ਵੀ ਜਿਹੜੇ ਦੀਵਾਰ ਕੀਤੀ ਜਾ ਰਹੀ ਆ, ਇਹ ਪਬਲਿਕ ਦੀ ਸੁਰੱਖਿਆ ਲਈ ਕੀਤੀ ਜਾ ਰਹੀ ਆ। ਅਸੀਂ ਇਹਦੇ ਵਿੱਚ ਰੁਕਾਵਟ ਨਹੀਂ ਬਣਨਾ ਚਾਹੁੰਦੇ, ਲੇਕਿਨ ਇਹ ਜਿਹੜੀ ਪਬਲਿਕ ਦੀ ਸੇਫਟੀ ਲਈ ਕੀਤੀ ਜਾ ਰਹੀ ਹੈ, ਇਹਨਾਂ ਨੂੰ ਸਰਕਾਰਾਂ ਨੂੰ ਇਸ ਚੀਜ਼ ਨੂੰ ਇਹ ਵੀ ਧਿਆਨ 'ਚ ਰੱਖਣਾ ਚਾਹੀਦਾ ਵੀ ਇਹਦਾ ਨੁਕਸਾਨ ਜਿਹੜਾ ਪਬਲਿਕ ਨੂੰ ਜਿਹੜਾ ਇਹਦਾ ਨੁਕਸਾਨ ਹੋ ਰਿਹਾ, ਆਪਾਂ ਉਹਨੂੰ ਵੀ ਧਿਆਨ 'ਚ ਰੱਖੀਏ ਵੀ ਸਾਨੂੰ ਸ਼ਹਿਰ ਤੋਂ ਜਿਹੜਾ ਸਾਡਾ ਬਿਲਕੁਲ ਹੀ ਕੱਟ ਆਫ ਹੋ ਜਾਣਾ ਆ, ਅ, ਅ, ਬਜ਼ੁਰਗਾਂ ਦਾ ਵੀ ਉਹਦਾ, ਖਾਸ ਕਰਕੇ ਜਿਹੜੀ ਸ਼ਮਸ਼ਾਨ ਘਾਟ ਦੀ ਸਮੱਸਿਆ ਸਾਡੇ ਲਈ ਮੇਨ ਬਣਨੀ ਆ। ਵੀ ਅਸੀਂ ਤਾਂ ਇਹਨਾਂ ਨੂੰ ਇਹ ਬੇਨਤੀ ਕਰਦੇ ਆ ਵੀ ਸਾਨੂੰ ਡੇਢ ਦੋ ਫੁੱਟ ਦਾ ਰਸਤਾ ਜਿਹੜਾ ਸਾਨੂੰ ਤਿੰਨ ਜਗ੍ਹਾ 'ਤੇ ਦਿੱਤਾ ਜਾਵੇ, ਵੀ ਸ- ਅਸੀਂ ਦੀਵਾਰ ਨਾਲ ਸਾਨੂੰ ਕੋਈ ਮਤਲਬ ਨਹੀਂ ਹੈਗਾ, ਦੀਵਾਰ ਬਣਦੀ ਸੇਫਟੀ ਆ, ਅਸੀਂ ਉਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਕਰ ਰਹੇ, ਲੇਕਿਨ ਸਾਨੂੰ ਰਸਤੇ ਦੀ ਪ੍ਰੋਬਲਮ ਜਿਹੜੀ ਆਣੀ ਆ। ਅਸੀਂ ਹੁਣ ਸੋਮ ਪ੍ਰਕਾਸ਼ ਕੋਲ ਵੀ ਜਾ ਕੇ ਆਏ ਆ ਉਹਨਾਂ ਕੋਲ, ਉਹ ਉਹਨਾਂ ਨੇ ਵੀ ਜਵਾਬ ਦੇ ਦਿੱਤਾ, ਲੇਕਿਨ ਇਹ ਅੱਛੀ ਗੱਲ ਨਹੀਂ ਹੈਗੀ ਵੀ ਸਰਕਾਰ ਕੇਂਦਰ ਵਿੱਚ ਭਾਜਪਾ ਦੀ ਆ, ਜਦੋਂ ਹਰੇਕ ਕੰਮ ਦੇ ਵਿੱਚ ਉਹ ਆਪਣਾ ਯੋਗਦਾਨ ਪਾਉਂਦੇ ਆ, ਵੀ ਉਹਨਾਂ ਨੂੰ ਸੋਚਣਾ ਚਾਹੀਦਾ, ਚਲੋ ਹਾਰ ਜਿੱਤ ਬਣੀ ਆ, ਵੀ ਆਪਾਂ ਹਾਰ ਜਿੱਤ ਦੇ ਵਿੱਚ ਇਹ ਦੇਖਣਾ ਚਾਹੀਦਾ ਵੀ ਸਾਡੀ ਹਾਰ ਕਿਸ ਕਾਰਨਾਂ ਨਾਲ ਹੋਈ ਆ। ਜੇ ਅੱਜ ਅਸੀਂ ਪਬਲਿਕ ਨੂੰ ਹੋਰ ਪਰੇਸ਼ਾਨ ਕਰਾਂਗੇ ਵੀ ਕੱਲ੍ਹ ਉਹ ਸਾਡੇ ਮਹੱਲੇ ਦੀ ਕਚਹਿਰੀ ਵਿੱਚ ਫੇਰ ਉਹਨਾਂ ਨੇ ਵੋਟ ਮੰਗਣ ਆਣਾ, ਫਿਰ ਪਬਲਿਕ ਉਹਨਾਂ ਨੂੰ ਫੇਰ ਜਦੋਂ ਆਪਣਾ ਰੋਸ ਵਿਅਕਤ ਕਰੂਗੀ।
ਰਵੀ ਜੀ, ਜਿਹੜਾ ਇਹ ਅੰਡਰ ਕੀ ਪਾਸ ਹੋਇਆ ਸੀ, ਅੰਡਰਪਾਸ ਬਣੇਗਾ ਇੱਥੇ?
ਬਿਲਕੁਲ ਪਾਸ ਹੈ ਜੀ, ਮੇਰੇ ਕੋਲ ਉਹਦੇ ਪ੍ਰੂਫ ਹੈਗੇ ਆ। ਜਦੋਂ ਅੰਡਰਪਾਸ ਇਹ ਪਾਸ ਹੋਇਆ, ਉਹਦੀ ਲੈਟਰਾਂ ਹੈਗੀਆਂ, ਤੇ ਉਹ ਅੰਡਰਪਾਸ ਵੀ ਹੁਣ ਕਿਤੇ ਨਜ਼ਰ ਨਹੀਂ ਆ ਰਿਹਾ ਸ਼ੁਰੂ ਹੁੰਦਾ। ਖੇੜਾ ਰੋਡ ਫਾਟਕ ਦਾ ਜਿਹੜਾ ਓਵਰਬ੍ਰਿਜ ਦਾ ਸੀਗਾ, ਉਹਦਾ ਵੀ ਕੋਈ ਸ਼ੁਰੂ ਹੁੰਦਾ ਨਜ਼ਰ ਨਹੀਂ ਆ ਰਿਹਾ। ਲੇਕਿਨ ਅਸੀਂ ਇਹ ਕਹਿਣਾ ਚਾਹਾਂਗੇ, ਅਸੀਂ ਚੁਣੇ ਹੋਏ, ਚਲੋ ਮੈਂ ਵੀ ਚੁਣਿਆ ਹੋਇਆ ਨੁਮਾਇੰਦਾ ਹਾਂ, ਜਦੋਂ ਆਪਾਂ ਚੁਣ ਕੇ ਲੋਕੀ ਸਾਨੂੰ ਚੁਣ ਕੇ ਭੇਜਦੇ ਆ, ਚਾਹੇ ਅਸੀਂ ਲੋਕ ਸਭਾ 'ਚ ਜਾਂਦੇ ਆ, ਚਾਹੇ ਅਸੀਂ ਵਿਧਾਨ ਸਭਾ 'ਚ ਜਾਂਦੇ, ਸਾਡਾ ਫਰਜ਼ ਬਣਦਾ ਜਦੋਂ ਅਸੀਂ ਚੁਣ ਕੇ ਆਏ ਤਾਂ ਸਾਡੇ ਲਈ ਕੋਈ ਪਾਰਟੀ ਨਹੀਂ ਹੈਗੀ, ਅਸੀਂ ਲੋਕਾਂ ਲਈ ਕੰਮ ਕਰਨਾ। ਤੇ ਮੈਂ ਸੋਮ ਪ੍ਰਕਾਸ਼ ਜੀ ਨੂੰ ਇਹੀ ਬੇਨਤੀ ਕਰੂੰਗਾ ਵੀ ਕਾਈਂਡਲੀ ਤੁਸੀਂ ਰਾਜਨੀਤੀ ਤੋਂ ਉੱਪਰ ਉੱਠ ਕੇ ਸਾਡੇ ਮਹੱਲੇ ਦਾ ਨਿਆਂ ਕਰੋ, ਨਾ ਕਿ ਵਿਤਕਰਾ ਕਰੋ। ਕਿਸੇ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਆਪਣੇ ਮਨ ਵਿੱਚ ਨਾ ਰੱਖੋ ਵੀ ਹਾਰ ਜਿੱਤ ਤੋਂ ਇੰਨਾ ਵੀ ਇਹਨਾਂ ਨੂੰ ਹਤਾਸ਼ ਨਹੀਂ ਹੋਣਾ ਚਾਹੀਦਾ ਵੀ ਗੋਬਿੰਦਪੁਰੇ ਵਾਲਿਆਂ ਨੂੰ ਤੁਸੀਂ ਮਾਰ ਹੀ ਦਿਓ। ਹੁਣ ਸਾਰੀ ਪਬਲਿਕ ਬੈਠੀ ਆ, ਵੀ ਦੱਸੋ ਅਸੀਂ ਵੋਟ ਇਸ ਕਰਕੇ ਪਾਉਂਦੇ ਆ ਵੀ ਸਾਡੀਆਂ ਬੀਬੀਆਂ, ਮਾਤਾ ਭੈਣਾਂ, ਵਿਚਾਰੇ ਬਜ਼ੁਰਗ ਜਿਹੜੇ ਬਿਮਾਰ ਨੇ, ਉਹ ਵੀ ਦਰੀ ਤੇ ਬੈਠਣ ਤੇ ਮਜਬੂਰ ਹੋ ਜਾਣ। ਇਸ ਗੱਲ ਨੂੰ ਸੋਮ ਪ੍ਰਕਾਸ਼ ਜੀ ਨੂੰ ਇਸ ਚੀਜ਼ ਦੀ ਵਿਚਾਰ ਕਰਨੀ ਚਾਹੀਦੀ ਆ ਵੀ ਅੱਜ ਕਿਉਂ ਨਹੀਂ ਸਾਡੀ ਕਚਹਿਰੀ ਵਿੱਚ ਆ ਰਹੇ ਹੋ, ਜਦੋਂ ਇਹ ਕੇਂਦਰ ਦਾ ਮਸਲਾ, ਰੇਲ ਮੰਤਰਾਲੇ ਜਿਹੜਾ ਕੇਂਦਰ ਦਾ ਹਿੱਸਾ ਆ, ਵੀ ਉਹਨਾਂ ਨੂੰ ਇੱਥੇ ਆ ਕੇ ਇਹਨਾਂ ਪਬਲਿਕ ਨੂੰ ਭਰੋਸਾ ਦੇਣਾ ਚਾਹੀਦਾ ਵੀ ਤੁਹਾਨੂੰ ਅਸੀਂ ਰਸਤੇ ਦਵਾਵਾਂਗੇ। ਉਹਨਾਂ ਦੇ ਸਿਰਫ ਇੱਕ ਫੋਨ ਦੀ ਗੱਲ ਆ, ਜਦੋਂ ਉਹ ਕੇਂਦਰ ਰਾਜ ਕੇਂਦਰ ਮੰਤਰੀ ਨਾਲ ਜਾ ਕੇ ਗੱਲ ਕਰ ਸਕਦੇ ਆ, ਕੀ ਗੱਲ ਮਹੱਲੇ ਲਈ ਉਹ ਦੋ ਫੁੱਟ ਦਾ ਰਸਤਾ ਨਹੀਂ ਦਵਾ ਸਕਦੇ? ਇਸ ਕਰਕੇ ਸਾਨੂੰ ਮਜਬੂਰਨ ਪਬਲਿਕ ਨੇ ਸਾਡੀ ਗੋਬਿੰਦਪੁਰ ਅੱਜ ਇੱਥੇ ਦਰੀਆਂ ਤੇ ਬੈਠਣਾ ਪਿਆ। ਅਸੀਂ ਔਰ ਇਹ ਸੰਘਰਸ਼ ਜਿਹੜਾ ਆ, ਅਸੀਂ ਅੱਜ ਮਹੱਲੇ ਦੇ ਆਪਣੇ ਦਾਇਰੇ ਵਿੱਚ ਬੈਠੇ ਆ। ਆਉਣ ਵਾਲੇ ਸਮੇਂ 'ਚ ਅਸੀਂ ਆਪਣੇ ਦਾਇਰੇ ਤੋਂ ਬਾਹਰ ਹੋਵਾਂਗੇ। ਹੋ ਸਕਦਾ ਅਸੀਂ ਉਹਨਾਂ ਦੇ ਘਰ ਦੇ ਬਾਹਰ ਵੀ ਧਰਨਾ ਲਾਵਾਂਗੇ, ਹੋ ਸਕਦਾ ਅਸੀਂ ਲਾਈਨਾਂ ਤੇ ਵੀ ਬੈਠਣ ਨੂੰ ਮਜਬੂਰ ਹਾਲੇ ਤੱਕ ਤਾਂ ਜੀ ਕੋਈ ਨਹੀਂ ਆਇਆ।
ਕੀ ਮੌਕੇ ਤੇ ਕੋਈ ਰੇਲਵੇ ਦਾ ਅਧਿਕਾਰੀ ਕੋਈ ਮਿਲਣ ਆਇਆ? ਕਿੰਨੀ ਦੇਰ ਹੋ ਗਈ ਤੁਹਾਨੂੰ ਬੈਠੇ?
ਸਾਨੂੰ ਦੋ ਘੰਟੇ ਹੋ ਗਏ ਜੀ, ਇਹ ਭੁੱਖੇ ਪਿਆਸੇ ਬੈਠੇ ਆ, ਹਾਲੇ ਤੱਕ ਕੋਈ ਨਹੀਂ ਆਇਆ ਜੀ।
ਕੀ ਹੁਣ ਅਗਲਾ ਸਟੈਪ ਆਪਣਾ ਕੀ ਹੈ?
ਹੁਣ ਅਸੀਂ ਅਹ, ਤੁਹਾਡੇ ਮਾਧਿਅਮ ਰਾਹੀਂ, ਮੀਡੀਆ ਰਾਹੀਂ ਅਸੀਂ ਉਹਨਾਂ ਤੱਕ ਸੰਦੇਸ਼ ਦੇਣਾ ਚਾਹੁੰਦੇ ਹਾਂ, ਕਾਈਂਡਲੀ ਇਨਸਾਨੀਅਤ ਨੂੰ ਸਮਝਦੇ ਹੋਏ ਤੁਸੀਂ ਸਾਡੀ ਕਚਹਿਰੀ ਵਿੱਚ ਆਓ, ਉਹਨਾਂ ਦੀ ਭਾਵਨਾ ਨੂੰ ਸਮਝੋ, ਜੋ ਸਾਡੀ ਮਹੱਲੇ ਦੀ ਜਨਤਾ ਕਹਿੰਦੀ ਆ ਉਹ ਸਾਡੀ ਜਿਹੜੀ ਆਵਾਜ਼ ਤੁਸੀਂ ਉੱਪਰ ਤੱਕ ਲੈ ਕੇ ਜਾਓ ਤੇ ਸਾਨੂੰ ਇਹ ਰਸਤਾ ਜਿਹੜਾ ਸਾਨੂੰ ਦਵਾਓ।